ਮੈਂ ਅਜ ਪਰਸੋਂ ਚੌਥੀ ਲਾਹੌਰ ਸੀ ਤੇ ਉੱਥੇ ਗੁਰਦੁਆਰਾ ਦੇਰਾ ਸਾਹਿਬ ਉੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਉਹਨਾਂ ਦੀ ਵੀ ਸਮਾਦ ਹੈ ਮਹਾਰਾਜਾ ਖੜਕ ਸਿੰਘ ਮਹਾਰਾਜਾ ਸਾਹਿਬ ਦੇ ਪੁੱਤਰ ਉਹਨਾਂ ਦੀ ਸਮਾਦ ਹੈ ਤੇ ਮਹਾਰਾਜਾ ਸਾਹਿਬ ਦੇ ਬੜੇ ਹੋਣ ਹਾਰ ਪੁੱਤਰੇ ਕਵਰ ਨਾਮ ਨਿਹਾਲ ਸਿੰਘ ਦੀ ਵੀ ਸਮਾਰਦਾ ਜੁਆਸੇ ਤੋਂ ਅੱਛੇ ਆਪਈ ਮਾਤਾ ਜੀ ਤੁਸੀਂ ਹੰਝੂ ਵਹਾ ਰਹੇ ਤੇ ਮਾਤਾ ਜੀ ਭਾਵੇਂ ਬਜ਼ੁਰਗ ਸਾਨੂੰ ਕਹਿੰਦੇ ਵੀ ਇੱਥੇ ਆਣ ਕੇ ਜਿਹੜੇ ਸਿੱਖ ਦੀ ਅੱਖ ਦੇ ਵਿੱਚ ਹੰਝੂ ਨਾਵੇ ਉਹਨੂੰ ਆਪਣੇ ਸ਼ੇਰੇ ਪੰਜਾਬ ਦੇ ਨਾਲ ਪਿਆਰ ਨਹੀਂ ਹੈ ਲਾਹੌਰ ਦੇ ਵਿੱਚ ਕਿਲਾ ਤੇ ਕਿਲੇ ਦੇ ਕੋਲ ਹੀ ਦੇਰਾ ਸਾਬ ਦੇ ਅੰਦਰ ਹੀ ਇੱਕ ਰੌਸ਼ਨੀ ਦਰਵਾਜ਼ਾ ਵਾ ਇਥੋਂ ਸਾਰੇ ਕਿਲੇ ਨੂੰ ਰੌਸ਼ਨੀਆਂ ਜਾਇਆ ਕਰਦੀਆਂ ਸੀ ਮੈਂ ਜਿਹੜੀਆਂ ਮਸਾਲਾ ਨੇ ਉਬਾਲ ਕੇ ਇਥੋਂ ਸਾਰੇ ਕਿਲੇ ਦੇ ਵਿੱਚ ਜਾਂਦੀਆਂ ਸੀ ਇੱਥੇ ਸ਼ੱਜਾ ਸੁੱਟਿਆ ਗਿਆ ਕਬਰ ਨੌ ਨਿਹਾਲ ਸਿੰਘ ਦੇ ਉੱਤੇ ਤੇ ਉਹ ਸ਼ੱਜਾ ਕੱਲਾ ਕਬਰ ਨੌ ਨਿਹਾਲ ਦੇ ਸਿਰ ਤੇ ਨਹੀਂ ਪੰਜਾਬੀਆਂ ਦੇ ਸਿਰ ਦੇ ਵਿੱਚ ਵਜਾ ਤੇ ਮਹਾਰਾਜਾ ਸਾਬ ਦਾ ਹੋਣ ਹਰ ਪੁੱਤਰਾ ਗਦਾਰਾਂ ਨੇ ਡੋਗ ਰਿਆ ਨੇ ਸਾਥ ਖੋਇਆ ਅੱਜ ਅਸੀਂ ਆਪਣੇ ਉਸ ਮਹਾਰਾਜੇ ਨੂੰ ਯਾਦ ਕਰ ਰਹੇ ਹਾਂ ਜਿਹਦੇ ਬਾਰੇ ਬੜੀਆਂ ਕਹਾਣੀਆਂ ਵਾਂ ਜੇ ਆਪਾਂ ਸੁਣਾਉਣ ਲੱਗੀਏ ਤੇ ਕਈ ਦਿਨ ਲੱਗਣਗੇ ਜਿਹਦੇ ਬਾਰੇ ਬਹੁਤ ਦੰਦ ਕਥਾਵਾਂ ਵਾਂ ਔਰ ਜਿਹੜਾ ਮਹਾਰਾਜਾ ਕੱਲਾ ਸਿੱਖਾਂ ਦਾ ਹੀ ਨਹੀਂ ਉਹ ਪੰਜਾਬ ਦੇ ਹਰ ਉਸ ਬਿਸ਼ਿੰਦੇ ਦਾ ਸੀ ਜਿਹਦੀਆਂ ਰਗਾਂ ਦੇ ਵਿੱਚ ਪੰਜਾਬੀਅਤ ਸੀ ਉਦੋਂ ਵੀ ਸਿੱਖ ਕੋਈ ਬਹੁਤੀ ਵੱਡੀ ਗਿਣਤੀ ਵਿੱਚ ਨਹੀਂ ਸੀ ਅਸੀਂ 10-12% ਸੀ ਹਿੰਦੂ ਬਹੁਤ ਸਨ ਸਾਡੇ ਭਰਾ ਮੁਸਲਮਾਨ ਸਨ ਪਰ ਸ਼ੇਰੇ ਪੰਜਾਬ ਨੇ ਕਦੀ ਵੀ ਕਿਸੇ ਨੂੰ ਬੇਗਾਨੀ ਨਿਗਾਹ ਦੇ ਨਾਲ ਨਹੀਂ ਵੇਖਿਆ ਵੈਸੇ ਤੇ ਆਪਾਂ ਉਦਾਂ ਹੀ ਕਹਿੰਨੇ ਆ ਕਿ ਸ਼ੇਰੇ ਪੰਜਾਬ ਦੀ ਇੱਕ ਅੱਖ ਸੀ ਪਰ ਉਹਨਾਂ ਦੇ ਕੋਲ ਨਜ਼ਰੀਆ ਵੀ ਇਹੀ ਸੀ ਨਜ਼ਰ ਦੇ ਪਿੱਛੇ ਨਜ਼ਰੀਆ ਹੁੰਦਾ ਜਦੋਂ ਆਪਾਂ ਕਿਸੇ ਨੂੰ ਵੇਖਦੇ ਆ ਕਿਸੇ ਨੂੰ ਵੇਖ ਕੇ ਆਪਣੇ ਚਿਹਰੇ ਤੇ ਖੁਸ਼ੀ ਆ ਜਾਂਦੀ ਆ ਕਿਸੇ ਨੂੰ ਵੇਖ ਕੇ ਹੋ ਸਕਦਾ ਸਾਡੇ ਚਿਹਰੇ ਤੇ ਥੋੜਾ ਗੁੱਸਾ ਆ ਜਾਏ ਨਗਾਹ ਹੀ ਹੁੰਦੀ ਆ ਪਰ ਨਜ਼ਰੀਆ ਬਦਲਦਾ ਕਿ ਅਸੀਂ ਕਿਸੇ ਨੂੰ ਕਿਵੇਂ ਦੇਖ ਰਹੇ ਹਾਂ ਪਿੱਛੋਂ ਸਾਡਾ ਨਜ਼ਰੀਆ ਕੀ ਹੈ ਸੋਚ ਕੀ ਆ ਸ਼ੇਰੇ ਪੰਜਾਬ ਦਾ ਨਜ਼ਰੀਆ ਜਿਹੜਾ ਸੀ ਉਹ ਸਭ ਨੂੰ ਬਰਾਬਰ ਦੇਖਣ ਵਾਲਾ ਸੀ ਮੁਸਲਮਾਨ ਇਤਿਹਾਸਕਾਰਾਂ ਨੇ ਇਹ ਗੱਲ ਲਿਖੀ ਆ ਕਿ ਸ਼ੇਰੇ ਪੰਜਾਬ ਦੇ ਕੋਲ ਇੱਕ ਵਾਰੀ ਲਾਹੌਰ ਦੇ ਕੁਝ ਸਾਡੇ ਹਿੰਦੂ ਭਰਾ ਤੇ ਸਰਦਾਰ ਭਰਾ ਆ ਗਏ ਤੇ ਉਹਨਾਂ ਨੇ ਜਾ ਕੇ ਸ਼ੇਰੇ ਪੰਜਾਬ ਨੂੰ ਆਖਿਆ ਪੀ ਹੁਣ ਤੇ ਆਪਣਾ ਰਾਜਾ ਜੀ ਮਹਾਰਾਜਾ ਸਾਹਿਬ ਆ ਜਿਹੜੀ ਮਸੀਤ ਦਾ ਨਾ ਇਹਦੇ ਵਿੱਚੋਂ ਜਦੋਂ ਸਵੇਰੇ ਸਵੇਰ ਅਜ਼ਾਨ ਹੁੰਦੀ ਹੈ ਤੇ ਸਿਤੰਗ ਨਹੀਂ ਕਾਜੀ ਨੂੰ ਕਹਿ ਕੇ ਤੇ ਇਹਨੂੰ ਬੰਦ ਕਰਾ ਦੋ ਮਹਾਰਾਜਾ ਸਾਹਿਬ ਕਹਿੰਦੇ ਪੀ ਪਰਸੋਂ ਆਜੇ ਅਗਲੇ ਦਿਨ ਮਹਾਰਾਜਾ ਨੇ ਮੁਸਲਮਾਨ ਭਰਾ ਸੱਦੇ ਕਾਜੀ ਵੀ ਸੱਦ ਲਿਆ ਤੇ ਕਾਜੀ ਨੇ ਪੁੱਛਿਆ ਪਈ ਅਜਾਨ ਕਾਸ ਤੋਂ ਦਿੰਨੇ ਉਹਨੇ ਆਖਿਆ ਪਈ ਲੋਕਾਂ ਨੂੰ ਦੱਸਣਾ ਹੁੰਦਾ ਹੈ ਪਈ ਨਮਾਜ਼ ਦਾ ਸਮਾਂ ਹੋ ਚੁੱਕਾ ਹੈ ਤੇ ਲੋਕੀ ਮਸਜਿਦ ਤੇ ਆਉਣ ਤੇ ਆਪਣੇ ਤਰੀਕੇ ਨਾਲ ਰੱਬ ਨੂੰ ਯਾਦ ਕਰਨ ਮਹਾਰਾਜਾ ਸਾਹਿਬ ਕਹਿੰਦੇ ਪਈ ਤੁਸੀਂ ਕੱਲ ਆ ਜਿਓ ਤੇ ਜਾ ਦਿਨ ਆ ਗਿਆ ਸਰਦਾਰ ਵੀ ਆ ਗਏ ਸਾਡੇ ਹਿੰਦੂ ਭਰਾ ਵੀ ਆ ਗਏ ਤੇ ਮੁਸਲਮਾਨ ਵੀ ਆ ਗਏ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਰਦਾਰਾਂ ਨੂੰ ਕਹਿੰਦੇ ਆ ਪਈ ਕੱਲ ਤੋਂ ਉਸੀ ਸਵੇਰੇ ਇਕੱਲੇ ਇਕੱਲੇ ਮੁਸਲਮਾਨ ਭਰਾ ਦੇ ਘਰੇ ਜਾ ਕੇ ਸੁਣਿਆ ਦਾਉਗੇ ਕਿ ਨਮਾਜ਼ ਦਾ ਵਕਤ ਹੋ ਗਿਆ ਤੇ ਮਸਜਿਦ ਤੇ ਪਹੁੰਚੋ ਉਹ ਕਹਿੰਦੇ ਮਹਾਰਾਜਾ ਸਾਹਿਬ ਇਹ ਬੜੀ ਅਨੋਖੀ ਜੀ ਬੰਦਸ਼ ਆ ਅਸੀਂ ਕਾਤੋਂ ਇਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਇਹਨਾਂ ਨੂੰ ਕਹੀਏ ਮਸਜਿਦ ਤੇ ਪਹੁੰਚੋ ਮਹਾਰਾਜਾ ਸਾਹਿਬ ਕਹਿੰਦੇ ਕਿਉਂਕਿ ਇਹ ਜਦੋਂ ਸਵੇਰੇ ਅਜ਼ਾਨ ਦਿੰਦੇ ਆ ਤੇ ਕਈਆਂ ਨੂੰ ਉਹਦੇ ਤੋਂ ਮੁਸ਼ਕਲ ਆ ਪਰ ਇਹ ਕਹਿੰਦੇ ਵੀ ਅਸੀਂ ਤਾਂ ਦਿੰਨੇ ਆ ਤਾਂ ਕਿ ਲੋਕ ਮਸੀਹ ਤੇ ਆਣ ਕੇ ਰੱਬ ਦਾ ਨਾਮ ਲੈਣ ਸਰਦਾਰਾਂ ਨੇ ਤੇ ਦੁਦਿਆ ਨੇ ਮਾਫੀ ਮੰਗੀ। ਮਹਾਰਾਜਾ ਸਾਹਿਬ ਸਾਰਿਆਂ ਨੂੰ ਬਰਾਬਰ ਪਿਆਰ ਕਰਦੇ ਸੀ। ਉਹਦੇ ਰਾਜ ਦੇ ਵਿੱਚ ਜਿਹਨੂੰ ਖਾਲਸੇ ਦਾ ਰਾਜ ਸਿੱਖ ਰਾਜ ਵੀ ਕਿਹਾ ਜਾਂਦਾ। ਉਹਦੇ ਰਾਜ ਦੇ ਵਿੱਚ ਕਿਸੇ ਨਾਲ ਤੱਕਾ ਨਹੀਂ ਹੋਇਆ। ਇਹ ਵੀ ਪ੍ਰਸਿੱਧਾ ਨਾ ਵੀ ਸ਼ੇਰੇ ਪੰਜਾਬ ਦੇ ਰਾਜ ਦੇ ਵਿੱਚ ਕੁੱਤੇ ਦੇ ਘਰ ਦੇ ਵਿੱਚ ਕੰਠਾ ਬੰਨਤਾ ਸੀ ਸਾਰਾ ਲਾਹੌਰ ਘੁੰਮ ਗਿਆ ਸੀ ਕਿਸੇ ਨੇ ਕੰਠਾ ਨਹੀਂ ਸਿਵਾਇਆ ਚੋਰੀ ਨਹੀਂ ਸੀ ਕਿਸੇ ਨੂੰ ਫਾਂਸੀ ਨਹੀਂ ਹੋਈ ਮਹਾਰਾਜਾ ਦੇ ਰਾਜ ਦੇ ਵਿੱਚ ਕਿਉਂਕਿ ਕਿਸੇ ਨੇ ਗਲਤ ਕੰਮ ਹੀ ਨਹੀਂ ਕੀਤਾ ਚੋਰੀ ਕਿਸੇ ਨੇ ਤਾਂ ਨਹੀਂ ਕੀਤੀ ਸਾਰੇ ਰੱਜੇ ਹੋਏ ਸਨ ਤੇ ਜੇ ਕੋਈ ਤੁਖਾ ਵੀ ਸੀ ਤੇ ਮਹਾਰਾਜੇ ਦਾ ਦਿਲ ਬੜਾ ਵੱਡਾ ਸੀ ਕਹਾਣੀ ਆਪਾਂ ਸਭ ਜਾਣਦੇ ਆ ਇਤਿਹਾਸ ਦੇ ਪੰਨਿਆਂ ਦੀ ਸਾਖੀ ਕਿ ਮਹਾਰਾਜਾ ਸਾਹਿਬ ਜਾ ਰਹੇ ਆ ਤੇ ਬੁੱਢੀ ਮਾਈ ਮਹਾਰਾਜੇ ਵੱਲ ਭੱਜੀ ਆਉਂਦੀ ਤਵਾ ਲੈ ਕੇ ਸਿਪਾਈਆਂ ਨੇ ਟੋਕਿਆ ਮਾਈ ਕਾਹਤੋਂ ਜਾਣਾ ਅੱਜ ਕੱਲ੍ਹ ਤੇ ਆ ਮਾੜੇ ਮੋਟ ਕਿਸੇ ਨੂੰ ਇੱਥੇ ਮਿਲ ਜੇ ਨਾ ਥੋੜੀ ਜੀ ਪਾਵਰ ਤੇ ਉਹ ਕਹਿੰਦਾ ਵੀ ਮੈਂ ਤੁਹਾਨੂੰ ਦੱਸੂਗਾ ਕਿ ਕੀ ਭਾਵੇਂ ਕਿ ਇਹ ਤਾਕਤਾਂ ਤੂਕਤਾਂ ਕੋਈ ਸਦੀਵੀ ਨਹੀਂ ਹੁੰਦੀਆਂ ਮਰਨਾ ਹੀ ਆ ਤੇ ਗੁਰੂ ਨੇ ਕਿਹਾ ਨਾਗੇ ਆਵਣ ਨਾਗੇ ਜਾਣਾ ਨੰਗੇ ਆਇਆ ਨੰਗੇ ਜਾਵਾਂਗੇ ਇਹ ਤਾਕਤਾਂ ਦੀ ਧੌਂਸ ਵਿਅਰਥਾ ਗਲਤ ਪਰ ਸੱਤਾ ਦਾ ਨਸ਼ਾ ਵੈਸੇ ਮੜਾ ਹੁੰਦਾ ਮਹਾਰਾਜਾ ਸਾਹਿਬ ਵੱਲ ਬੁੱਢੜੀ ਮਾਈ ਭੱਜੀ ਆਵੇ ਤੇ ਸਿਪਾਹੀਆਂ ਨੇ ਰੋਕਿਆ ਪਹਿਰੇਦਾਰਾਂ ਕਿ ਮਾਈ ਕਿੱਧਰ ਨੂੰ ਜਾਣੀ ਕਹਿੰਦੀ ਮੇਰਾ ਮਹਾਰਾਜ ਆਇਆ ਕਹਿੰਦੇ ਮਹਾਰਾਜਾ ਪਾਰਸੀ ਹੋ। ਵੀ ਜੇ ਇਹਨੂੰ ਲੋਹਾ ਵੀ ਸ਼ੂ ਜਾਵੇ ਸੋਨਾ ਬਣ ਜਾਂਦਾ ਮੈਂ ਗਰੀਬੜੀ ਆ। ਮੇਰਾ ਕੋਈ ਕਮਾਈ ਵਾਲਾ ਨਹੀਂ ਮੇਰਾ ਕੋਈ ਸਹਾਰਾ ਨਹੀਂ। ਮੈਂ ਸ਼ੇਰੇ ਪੰਜਾਬ ਵੱਲ ਜਾ ਰਹੇ ਮੈਨੂੰ ਸੋਨਾ ਦੇਣਾ ਉਹਨੇ। ਸਿਪਾਈ ਰੋਕੀ ਜਾਂਦੇ ਹੁਣ ਕੋਈ ਜਾਵੇ ਹਾਂ ਤਵਾ ਲੈ ਕੇ ਕਿਸੇ ਐਮਐਲਏ ਵਾਲੀ। ਪਰ ਚਾਗਰਨਗੇ। ਪੀ ਸਾਡੇ ਐਮਐਲਏ ਦਾ ਮੂੰਹ ਕਾਲਾ ਕਰਨ ਆਈ। ਤੇ ਕਈਆਂ ਦੇ ਕੰਮ ਵੀ ਇਦਾਂ ਦੇ ਹੁੰਦੇ। ਗੁਰਦੁਆਰਿਆਂ ਤੇ ਪੱਥਰ ਬਾਜੀ ਕਰਾਉਣੀ। ਇਹ ਕੰਮ ਠੀਕ ਨਹੀਂ ਹਨ। ਸੱਤਾ ਦੇ ਨਸ਼ੇ ਦੇ ਵਿੱਚ ਲੋਕ ਕਰਦੇ ਜ਼ਰੂਰ ਆ ਪਰ ਇਹ ਚੇਤੇ ਰੱਖਣਾ। ਪੰਥ ਘੋੜਾ ਜ਼ਰੂਰ ਆ। ਪਰ ਪੰਥ ਦੇਖਦਾ ਸਾਰਾ ਕੁਝ। ਮਹਾਰਾਜੇ ਨੂੰ ਪਤਾ ਲੱਗਾ ਮਾਈ ਆ ਰਹੀ ਆ ਤੇ ਮਹਾਰਾਜਾ ਸਾਹਿਬ ਨੇ ਪਹਿਰੇਦਾਰਾਂ ਨੂੰ ਕਹਾਂ ਭੀ ਆਉਣ ਦੋ ਉਹ ਜਾ ਕੇ ਮਹਾਰਾਜੇ ਦੇ ਨਾਲ ਤਵਾ ਘਸਾਉਣ ਲੱਗੀ ਪੁਰਾਣਾ ਜਿਹਾ ਤਵਾ ਤੇ ਮਹਾਰਾਜਾ ਸਾਹਿਬ ਕਹਿੰਦੇ ਮਾਤਾ ਕੀ ਕਰਦੀਆਂ ਕਹਿੰਦੀ ਗਰੀਬ ਬਹੁਤਾ ਕਮਾਈ ਵਾਲਾ ਵੀ ਕੋਈ ਨਹੀਂ ਮੈਨੂੰ ਪਤਾ ਲੱਗਾ ਕਿ ਤੁਸੀਂ ਪਾਰਸ ਹੋ ਤੁਹਾਨੂੰ ਲੋਹਾ ਵੀ ਸ਼ੂ ਜਾਵੇ ਤੇ ਉਹ ਸੋਨਾ ਬਣ ਜਾਂਦਾ ਹੈ ਤੇ ਮੈਂ ਉਹ ਸੋਨਾ ਲੈਣ ਆਇਆ ਅਗੇ ਦਿਲਦਾਰ ਬੰਦਾ ਸੀ ਸਾਡਾ ਸ਼ੇਰੇ ਪੰਜਾਬ ਉਹਨੇ ਪਹਿਰੇਦਾਰਾਂ ਨੂੰ ਆਖਿਆ ਪਈ ਇਸ ਲੋਹੇ ਦੇ ਬਰਾਬਰ ਸੋਨਾ ਤੋਲ ਕੇ ਮਾਤਾ ਜੀ ਨੂੰ ਦੇ ਦਿਓ ਮਾਂ ਨੂੰ ਦੇ ਦਿਓ ਜਿੰਨਾ ਲੋਹਾ ਸੀ ਓਨਾ ਬਰਾਬਰ ਦਾ ਸੋਨਾ ਤੋਲ ਕੇ ਦਿੱਤਾ ਕਥਾਵਾਂ ਕਹਿੰਦੀਆਂ ਲੋਕ ਕਹਿੰਦੇ ਸੀ ਸਾਡਾ ਸ਼ੇਰੇ ਪੰਜਾਬ 파ਰਸ ਇਹਦੇ ਕੋਲ ਲੋਹਾ ਵੀ ਸੋਨਾ ਬਣ ਜਾਂਦਾ ਬੱਚਿਆਂ ਨੇ ਵੱਟੇ ਮਾਰੇ 베ਰੀ ਨੂੰ ਵੱਜ ਗਿਆ ਮਹਾਰਾਜ ਦੇ ਤੇ ਸਿਪਾਈ ਫੜ ਲਿਆ ਅੱਜ ਆਪਾਂ ਜੇ ਕਰੀਏ ਕਿ ਸਮੇ ਦੇ ਹਾਕਮ ਨੂੰ ਵੱਟਾ ਵੱਜ ਦੇ ਤੇ ਸਾਰਾ ਪਰਿਵਾਰ ਉਹਨਾਂ ਨੇ ਬੰਦ ਕਰ ਦਿੱਤੇ। ਉਹਦੇ ਲਿੰਕ ਲੱਬਣਗੇ। ਤੇ ਫਿਰ ਛੱਡਣਗੇ। ਸ਼ੇਰੇ ਪੰਜਾਬ ਨੂੰ ਵਟਾ ਵੱਜਾ ਤੇ ਮਹਾਰਾਜਾ ਸਾਹਿਬ ਕਹਿੰਦੇ ਵੀ ਕਾਤੋਂ ਮਾਰਿਆ? ਕਹਿੰਦੇ ਜੀ ਤੁਹਾਨੂੰ ਨਹੀਂ ਮਾਰਿਆ। ਬੇਰੀ ਨੂੰ ਮਾਰਦੇ ਸੀ ਵੱਟੇ ਮਾਰੀਏ ਬੇਰ ਗੰਦੀਆ ਤੇ ਸਾਡਾ ਸ਼ੇਰੇ ਪੰਜਾਬ ਕਹਿੰਦਾ ਮੈਂ ਬੇਰੀ ਤੋਂ ਤੇ ਨਹੀਂ ਗਿਆ ਗੁਜ਼ਰਿਆ। ਪਹਿਰੇਦਾਰਾਂ ਨੂੰ ਕਿਆ ਮਠਿਆਈਆਂ ਤੇ ਫਲ ਲਿਆ ਕੇ ਬੱਚਿਆਂ ਨੂੰ ਸ਼ੋਕਾ। ਕੀ ਬੱਚਾ ਕੀ ਬੁੱਢੜਾ ਕੀ ਹਿੰਦੂ ਕੀ ਮੁਸਲਮਾਨ ਕੀ ਸਿੱਖ ਸਾਰੇ ਹੀ ਸਾਡੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਖੁਸ਼ ਸਭ ਸੋਹਣਾ ਰਾਜ ਉਹਨਾਂ ਨੇ ਬਤੀਤ ਕੀਤਾ ਅੱਜ ਲੋੜ ਆ ਵੇਖੋ ਸਿੱਖ ਰਾਜ ਕਿਹੋ ਜਿਹਾ ਹੋਵੇ ਕਈ ਕਹਿੰਦੇ ਨਾ ਸਿੱਖਾਂ ਨੂੰ ਰਾਜ ਨਹੀਂ ਕਰਨਾ ਆਉਂਦਾ ਸਾਡੇ ਵਰਗਾ ਰਾਜਕਾਰੀ ਕੋਈ ਨਹੀਂ ਸਕਦਾ ਸ਼ੇਰੇ ਪੰਜਾਬ ਦੇ ਰਾਜ ਦੇ ਵਿੱਚ ਹਰ ਵਰਗ ਖੁਸ਼ ਗਿਆ ਹਰੇਕ ਨੇ ਆਪੋ ਆਪਣੇ ਧਰਮ ਦੇ ਵਿੱਚ ਰਹਿ ਕੇ ਆਪਣੀਆਂ ਖੁਸ਼ੀਆਂ ਮਾਣੀਆਂ ਆਹ ਉਹਦੇ ਰਾਜ ਦੇ ਵਿੱਚ ਹੀ ਦਰੱਖ ਹੈ ਪ੍ਰਬੰਧ ਕੀਤਾ ਸ਼ੇਰਾਂ ਨੇ ਜਿੱਥੋਂ ਹਮੇਸ਼ਾ ਵਿਦੇਸ਼ੀ ਹਮਲਾਵਰ ਚੜ੍ਹ ਕੇ ਆਉਂਦੇ ਸੀ ਅਜੇ ਤੱਕ ਬੰਦ ਆ ਬਹਾਦਰ ਸੂਰਮਾ ਯੋਧਾ ਤੁਸੀਂ ਲਾਹੌਰ ਜਾਓ ਜਿਹੜੇ ਗਏ ਤੇ ਮਹਾਰਾਜਾ ਸਾਹਿਬ ਦੇ ਕਿਲੇ 'ਚ ਜਾਓ ਕਿਲੇ ਦੀ ਨੁਕਰ ਦੇ ਉੱਤੇ ਗੁਰਦੁਆਰਾ ਸਾਹਿਬ ਸਭ ਤੋਂ ਉੱਚਾ ਸਭ ਤੋਂ ਉੱਚਾ ਮਹਾਰਾਜੇ ਨੇ ਕਿਲੇ ਦੇ ਵਿੱਚ ਸਭ ਤੋਂ ਉੱਚੀ ਥਾਂ ਤੇ ਗੁਰਦੁਆਰਾ ਬਣਾਇਆ ਅੱਜ ਵੀ ਹੈਗਾ ਭਾਵੇਂ ਉੱਥੇ ਮਹਾਰਾਜ ਦਾ ਪ੍ਰਕਾਸ਼ ਨਹੀਂ ਹੋਣਾ ਮਹਾਰਾਜਾ ਸਾਹਿਬ ਰੋਜ਼ ਸਵੇਰੇ ਕਿਤੇ ਵੀ ਜਾਣ ਤੋਂ ਪਹਿਲਾਂ ਉੱਪਰ ਜਾਣਾ ਨਿਤਨੇਮ ਸੁਣਨਾ ਹੁਕਮਨਾਮਾ ਸੁਣਨਾ ਤੇ ਫਿਰ ਕੰਮਕਾਰ ਤੇ ਜਾਣਾ ਧਰਮੀ ਰਾਜਾ ਸੀ ਇਹ ਠੀਕ ਆ ਗੋਰਿਆਂ ਨੇ ਮਹਾਰਾਜਾ ਸਾਹਿਬ ਦੀ ਕਿਰਦਾਰ ਕੁਸ਼ੀ ਕਰਨ ਲਈ ਕੁਝ ਟੁਕੜਬੋਚ ਜਿਹੜੇ ਲੇਖਕ ਪੈਦਾ ਕੀਤੇ ਜਿਨ੍ਹਾਂ ਨੇ ਕਈ ਕਈ ਨੁਕਸ ਕੱਢੇ ਪਰ ਉਹ ਤਾਂ ਸੀ ਕਿ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਸ਼ੇਰੇ ਪੰਜਾਬ ਜਾਂਦਾ ਨਹੀਂ ਸੀ ਤੇ ਮਹਾਰਾਜੇ ਨੂੰ ਲੋਕਾਂ ਦੇ ਮਨਾਂ ਦੇ ਵਿੱਚੋਂ ਕੱਢਣ ਦੇ ਵਾਸਤੇ ਕਿਰਦਾਰ ਕੁਸ਼ੀ ਟੁਕੜਬੋਚ ਲੇਖਕਾਂ ਤੋਂ ਕਰਵਾਈ ਗਈ ਆ ਪਿਛੇ ਦੇ ਕੋਈ ਮਾਲਵੇ ਹਲਦਾਵਾ ਕੋਈ ਐਵੇਂ ਹੀ ਲੇਖਕ ਵੀ ਨਹੀਂ ਹੈਗਾ ਉਹਨੇ ਮਾੜਾ ਚੰਗਾ ਲਿਖਿਆ ਸੀ ਇਹੋ ਜਿਹੇ ਬੰਦੇ ਮਹਾਰਾਜਾ ਸਾਹਿਬ ਦੀ ਜੁੱਤੀ ਦੇ ਨੇੜੇ ਨਹੀਂ ਸੀ ਆ ਸਕਦੇ ਪਰ ਮਹਾਰਾਜਾ ਸਾਹਿਬ ਨੇ ਜਿੰਨਾ ਰਾਜ ਕੀਤਾ ਸੋਹਣਾ ਰਾਜ ਕੀਤਾ ਸਾਰਿਆਂ ਨੂੰ ਖੁਸ਼ੀ ਦਿੱਤੀ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਸਿਧਾਂਤ ਆ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬੱਤ ਦਾ ਭਲਾ ਉਹਦਾ ਪ੍ਰਤੱਖ ਪ੍ਰਗਟਾਵਾ ਜਿਹੜਾ 50 ਸਾਲ ਲੱਗਿਆ ਅੱਜ ਵੀ ਅਸੀਂ ਯਾਦ ਕਰ ਰਹੇ ਮੈਨੂੰ ਖੁਸ਼ੀ ਆ ਜਦੋਂ ਦੀ ਮੈਂ ਸੇਵਾ ਸੰਭਾਲੀ ਆ ਸ਼ਾਇਦ ਪਹਿਲਾ ਪ੍ਰੋਗਰਾਮ ਆ ਜਿਹੜਾ ਅਸੀਂ ਆਪਣੇ ਮਹਾਰਾਜੇ ਦੀ ਯਾਦ ਵਿੱਚ ਕਰ ਰਹੇ ਹਾਂ ਮਹਾਰਾਜਾ ਰਣਜੀਤ ਸਿੰਘ ਦੀ ਸ਼ੇਰ-ਏ-ਪੰਜਾਬ ਲੋੜਿਆ ਆਪਣੇ ਨਾਇਕਾਂ ਨੂੰ ਸਮਝ ਗਏ ਇਹ ਜਿਸ ਸ਼ਹਿਰ ਦੇ ਵਿੱਚ ਆਪਾਂ ਖੜੇ ਆ ਇੱਥੇ ਮਹਾਰਾਜਾ ਸਾਹਿਬ ਦਾ ਵਿਆਹ ਹੋਇਆ ਬੀਬੀ ਮਹਿਤਾਬ ਕੌਰ ਬੀਬੀ ਮਹਤਾਬ ਕੌਰ ਰਾਣੀ ਸਦਾ ਕੌਰ ਦੀ ਧੀ ਔਰ ਇੱਥੇ ਮਹਾਰਾਜਾ ਸ਼ੇਰ ਸਿੰਘ ਪੈਦਾ ਹੋਇਆ ਇਹ ਮਹਾਰਾਜਾ ਸ਼ੇਰ ਸਿੰਘ ਦਾ ਸ਼ਹਿਰ ਆ ਪਰ ਇੱਥੇ ਆਪਾਂ ਜਾਣਦੇ ਆਂ ਕਿ ਉਹਨਾਂ ਦਾ ਜਿਹੜਾ ਮਹਿਲ ਆ ਬੇਰਿੰਗ ਕਾਲਜ ਬਣਾਇਆ ਉਹਦੀ ਲੀਜ਼ ਖਤਮ ਹੋ ਗਈ ਆ ਪਰ ਸਰਕਾਰਾਂ ਨੂੰ ਸਾਡੀ ਪਰਵਾਹ ਨਹੀਂ ਹੈ ਉੱਥੇ ਅੰਦਰ ਬਹੁਤੇ ਆਨ ਨੂੰ ਜਾਣ ਵੀ ਨਹੀਂ ਦਿੰਦੇ ਪਰ ਇਹਦਾ ਮਤਲਬ ਇਹ ਨਹੀਂ ਕਿ ਸਿੱਖਾਂ ਨੂੰ ਪਤਾ ਨਹੀਂ ਹੈ ਸਾਡੇ ਦਿਲਾਂ ਦੇ ਉੱਤੇ ਲਿਖਿਆ ਆ ਕਿ ਬੇਰਨ ਕਾਲਜ ਸਾਡੇ ਮਹਾਰਾਜੇ ਦਾ ਮੈਲ ਸੀ ਹੈ ਤੇ ਰਹੂਗਾ ਉਥੇ ਸ਼ੇਰੇ ਪੰਜਾਬ ਨੇ ਉਹਦੇ ਪੁੱਤਰ ਮਹਾਰਾਜਾ ਸ਼ੇਰ ਸਿੰਘ ਨੇ ਆਪਣਾ ਜੀਵਨ ਬਤੀਤ ਕੀਤਾ ਸਰਕਾਰਾਂ ਨੂੰ ਚਾਹੀਦਾ ਵੀ ਸ਼ਹਿਰ ਹੀ ਉਹਦਾ ਹੈ ਸ਼ਹਿਰ ਤੇ ਭਾਵੇਂ ਸਾਡੇ ਹਿੰਦੂ ਭਰਾਵਾ ਤੇ ਭਾਵੇਂ ਥੋੜੇ ਮੁਸਲਮਾਨ ਭਰਾਵਾ ਸਿੱਖ ਆਪਾਂ ਨੂੰ ਘਟੋ-ਗਾਟੋ ਤੇ ਸਾਡੇ ਸਾਂਝੇ ਰਾਜੇ ਸਰ ਉਹਨਾਂ ਦੀਆਂ ਯਾਦਾਂ ਸੰਭਾਲਣੀਆਂ ਚਾਹੀਦੀਆਂ ਸਰਕਾਰਾਂ ਨੂੰ ਵੀ ਚਾਹੀਦਾ ਜਿੱਥੇ-ਜਿੱਥੇ ਜਿਵੇਂ ਦੀਨਾਨਗਰ ਉੱਥੇ ਮਹਾਰਾਜਾ ਸਾਹਿਬ ਬਹਿੰਦੇ ਰਹੇ ਔਰ ਗਰਮੀਆਂ ਦੇ ਵਿੱਚ ਆਉਂਦੇ ਰਹੇ ਅੰਮ੍ਰਿਤਸਰ ਦੇ ਵਿੱਚ ਹਵਾ ਮਹਿਲ ਆ ਜਿਹਨੂੰ ਆਪਾਂ ਰਾਮ ਬਾਗ ਕਹਿੰਨੇ ਇਹ ਮਹਾਰਾਜਾ ਸਾਹਿਬ ਇੱਥੇ ਰਹੇ ਆ ਭਾਵੇਂ ਉੱਥੇ ਪੱਬਾਂ ਤੇ کلبਾਂ ਨੂੰ ਸਰਕਾਰ ਨੇ ਖੋਲਤਾ ਹੈ ਪਰੇ ਮਹਾਰਾਜਾ ਸਾਹਿਬ ਦੀ ਵਿਰਾਸਤਾ ਮੈਂ ਹੁਣੇ ਲਹਿੰਦੇ ਪੰਜਾਬ ਤੋਂ ਆਇਆ ਉੱਥੇ ਤੇ ਉਹ ਕਾਫੀ ਸੰਭਾਲ ਰਹੇ ਚੜ੍ਹਦੇ ਪੰਜਾਬ ਦੇ ਵਿੱਚ ਵੀ ਆਪਾਂ ਨੂੰ ਯਤਨ ਕਰਨੇ ਚਾਹੀਦੇ ਆ ਜਿੱਥੇ ਜਿੱਥੇ ਸ਼ੇਰੇ ਪੰਜਾਬ ਦੀ ਕੋਈ ਯਾਦ ਹੈ ਕੋਈ ਕਿਲਾਵਾ ਉਹਦੀ ਸੰਭਾਲ ਕਰੀਏ ਇਹਦੇ ਤੋਂ ਬਿਨਾ ਹੋਰ ਵੀ ਜਿਹੜੇ ਸਰਦਾਰ ਜਸਾ ਸਿੰਘ ਆਲੂ ਵਾਲਿਆ ਸਰਦਾਰ ਦਸਾ ਸਿੰਘ ਦੀ ਰਾਮਗੜੀਆ ਸਰਦਾਰ ਭਗੇਲ ਸਿੰਘ ਸਰਦਾਰ ਚੜਤ ਸਿੰਘ ਜਿਨੇ ਵੀ ਸਾਡੇ ਜਰਨੈਲ ਆ ਭਾਵੇਂ ਕੋਈ ਹਿੰਦੂ ਧਰਮ ਦਾ ਵੀ ਵਰਨਾਇਲ ਹੈਗਾ ਉਹਦੀ ਵੀ ਵਿਰਾਸਤ ਸਾਨੂੰ ਸੰਭਣੀ ਚਾਹੀਦੀ। ਸ਼ੇਰੇ ਪੰਜਾਬ ਨੂੰ ਯਾਦ ਰੱਖਦੇ ਆ ਹਮੇਸ਼ਾ ਆਪਣੇ ਚੇਤਿਆਂ ਦੇ ਵਿੱਚ ਇਹ ਗੱਲ ਰੱਖਣੀ ਆ ਸ਼ੇਰੇ ਪੰਜਾਬ ਦੀ ਮੌਤ ਤੋਂ 10 ਸਾਲ ਬਾਅਦ ਪੰਜਾਬ ਤੇ ਗੋਰੇ ਪੂਰਾ ਕਬਜ਼ਾ ਕਰਦੇ ਨਾ ਡਰ ਸੀ ਉਹਦਾ ਜਿਉਂਦਿਆਂ ਤੇ ਕਰਨਾ ਕੀ ਆ ਬਾਕੀਆਂ ਨੂੰ ਯੁੱਧਾਂ ਦੇ ਵਿੱਚ ਹਰਾਇਆ ਸਾਥ ਧੋਖੇ ਨਾਲ ਰਾਜ ਕੋਇਆ ਪਰ ਫੇਰ ਵੀ ਜਿਹੜਾ ਵੀ ਬੰਦਾ ਸਾਡਾ ਸਿੱਖਾ ਨਾ ਮਾਈ ਭੈਣ ਕੋਈ ਵੀ ਆ ਉਹ ਜਦੋਂ ਲਾਹੌਰ ਜਾਂਦਾ ਨਾ ਤੇ ਸ਼ੇਰੇ ਪੰਜਾਬ ਨੂੰ ਜਦੋਂ ਯਾਦ ਕਰਦਾ ਤੇ ਉਹਦੇ ਅੰਦਰ ਉਹ ਜਜ਼ਬਾਤ ਹੁੰਦੇ ਆ ਅੱਜ ਲੋੜ ਆ ਜਿੱਥੇ ਆਪਾਂ ਸ਼ੇਰੇ ਪੰਜਾਬ ਦਾ ਮੈਂ ਗੁਰੂ ਅਗੇ ਅਰਦਾਸ ਕਰਦਾ ਇੱਥੇ ਜਿਹੜੀ ਵੀ ਸਾਡੀ ਵਿਰਾਸਤ ਸੰਭਾਲਣ ਦਾ ਯਤਨ ਕਰ ਰਹੀ ਸੰਸਥਾ ਸੁਖਦੇਵ ਸਿੰਘ ਬਲਦੇਵ ਸਿੰਘ ਤੇ ਹੋਰ ਮੈਨੂੰ ਸਰਦਾਰ ਜੀ ਮਿਲੇ ਇੱਥੇ ਇਹ ਚੰਗੀ ਗੱਲ ਆ ਵੀ ਆਪਾਂ ਘਟੋ ਘੱਟ ਸੁਚੇਤ ਆ ਮੈਂ ਉਥੇ ਲਾਹੌਰ ਦੇ ਵਿੱਚ ਵੇਖ ਕੇ ਆਇਆ ਮੈਂ ਜਿਹੜਾ ਆਟ ਕਾਲ ਦਾ ਉਹ ਵੀ ਭਾਈ ਰਾਮ ਸਿੰਘ ਹੋਣਾ ਨੇ ਪੂਰਾ ਡਿਜ਼ਾਈਨ ਤਿਆਰ ਕਰਵਾਇਆ ਉਹਦੇ ਪ੍ਰਿੰਸੀਪਲ ਵੀ ਰਹੇ ਸਾਡੀ ਪੰਜਾਬ ਯੂਨੀਵਰਸਿਟੀ ਪਹਿਲਾਂ ਲਾਹੌਰ ਸੀ ਹੁਣ ਚੰਡੀਗੜ੍ਹ ਜਿੰਨੂੰ ਖੋਣ ਨੂੰ ਫਿਰਦੇ ਆ ਪਰ ਇਹ ਮੁੱਢਕ ਦੀਮੀ ਸਾਡੀਆਂ ਆ ਤੇ ਸਾਡੀਆਂ ਹੀ ਰਹਿਣਗੀਆਂ ਤੋਂ ਸ਼ੇਰੇ ਪੰਜਾਬ ਨੂੰ ਯਾਦ ਕਰਦੇ ਆ ਸ਼ੇਰੇ ਪੰਜਾਬ ਦੇ ਵਿੱਚ ਬਹੁਤ ਚੰਗਿਆਈਆਂ ਸਨ ਰੱਬ ਨੂੰ ਮੰਨਣ ਵਾਲਾ ਹਰ ਇੱਕ ਨੂੰ ਪਿਆਰ ਕਰਨ ਵਾਲਾ ਉਹਦੇ ਰਾਜ ਦੇ ਵਿੱਚ ਮੁਸਲਮਾਨ ਫਕੀਰ ਅਜੀਜ਼ਉਦੀਨ ਵੀ ਵਜ਼ੀਰ ਆ ਉਹਨਾਂ ਦੀ ਪੀੜੀ ਨੂੰ ਹੀ ਮਿਲ ਕੇ ਆਇਆ ਲੋ ਬੜਾ ਕੁਝ ਉੱਥੇ ਵੀ ਪਿਆ ਉਹਦੇ ਰਾਜ ਦੇ ਵਿੱਚ ਦੀਵਾਨ ਮੂਲ ਚੰਦ ਹਿੰਦੂ ਆ ਜਰਨਲ ਵੈਨ ਤੂਰਾ ਉਹ ਗੋਰਾ ਵਾ ਇਦੇ ਤੋਂ ਇਲਾਵਾ ਹੋਰ ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ ਪੂਰੀ ਪ੍ਰਤੀਨਿਧਤਾ ਦਿੱਤੀ ਗਈ ਜੇ ਉਹਨੇ ਸੋਨਾ ਦਰਬਾਰ ਸਾਹਿਬ ਨੂੰ ਦਿੱਤਾ ਤੇ ਵਿਸ਼ਵਨਾਥ ਕਾਂਸ਼ੇ ਮੰਦਰ ਨੂੰ ਵੀ ਦਿੱਤਾ ਤੇ ਉਹਨਾਂ ਦੀ ਸੁਨਹਿਰੀ ਮਸਜਿਦ ਨੂੰ ਵੀ ਦਿੱਤਾ ਮੁਸਲਮਾਨਾਂ ਦੇ ਨੂੰ ਮਹਾਰਾਜਾ ਸਾਹਿਬ ਇੱਕ ਨਿਗਾਹ ਨਾਲ ਸਭ ਨੂੰ ਦੇਖਦੇ ਸੀ ਅੱਜ ਉਹਦੀ ਭਾਵਨਾ ਸਾਨੂੰ ਰੱਖਣ ਦੀ ਲੋੜ ਆ ਆਪਣੇ ਬੱਚਿਆਂ ਨੂੰ ਸ਼ੇਰੇ ਪੰਜਾਬ ਦੇ ਬਾਰੇ ਜ਼ਰੂਰ ਦੱਸਿਓ ਢਾਡੀ ਸਾਹਿਬ ਆਗੇ ਤੁਹਾਨੂੰ ਜੰਗਾਂ ਦਾ ਹਾਲ ਇਹਨਾ ਦੱਸਾਂ ਕਿਵੇਂ ਕੌਮ ਚੜ ਦੀ ਕਲਾ ਦੇ ਵਿੱਚ ਗਈ ਤੋਪ ਦਾ ਪਈਆ ਟੁੱਟ ਗਿਆ ਤੇ ਸਿੱਖਾਂ ਨੇ ਲੈਣ ਲਾਤੀ ਸੀ ਮੋਢਾ ਦੇਣ ਵਾਲਿਆਂ ਨੇ ਪਰ ਜਿਹੜਾ ਮੋਢਾ ਦਿੰਦਾ ਉਹੀ ਸ਼ਹੀਦ ਹੁੰਦਾ ਕਿਲੇ ਦੇ ਵਿੱਚ ਪਾੜ ਪੈ ਗਿਆ ਸੀ ਸ਼ੇਰੇ ਪੰਜਾਬ ਨੂੰ ਤੇ ਖਾਲਸੇ ਨੂੰ ਪਿਆਰ ਕਰਨ ਵਾਲਿਆਂ ਨੇ ਲੈਣ ਨਹੀਂ ਸੀ ਤੋੜੀ ਵੀ ਅਸੀਂ ਸਿੱਖ ਰਾਜ ਲਈ ਖਾਲਸਾ ਰਾਜ ਲਈ ਸ਼ੇਰੇ ਪੰਜਾਬ ਲਈ ਪੰਜਾਬ ਦੀ ਚੜ੍ਹਦੀ ਕਲਾ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਉਹਨਾਂ ਨੇ ਕੀਤਾ ਮੈਂ ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਜਨਮ ਦਿਨ ਦੇ ਉੱਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣਾ ਵਾ ਉਥੇ ਆਪਾਂ ਆਪਣੇ ਬੱਚਿਆਂ ਨੂੰ ਸ਼ੇਰੇ ਪੰਜਾਬ ਦੀਆਂ ਸਾਖੀਆਂ ਕਹਾਣੀਆਂ ਦੰਦ ਕਥਾਵਾਂ ਉਹਦੇ ਨਾਲ ਜ਼ਰੂਰ ਜੋੜਨਾ ਹੈ ਲਾਹੌਰ ਜਦੋਂ ਵੀ ਜਾਈਏ ਆਪਣੇ ਮਹਾਰਾਜੇ ਦਾ ਕਿਲਾ ਵੀ ਦੇਖਣਾ ਤੇ ਸਮਾਦਾ ਵੀ ਦੇਖਣੀਆ ਉਹ ਬੀਤੇ ਹੋਏ ਸਮੇਂ ਨੂੰ ਵੀ ਯਾਦ ਕਰਨਾ ਜਦੋਂ ਲਾਹੌਰ ਤੇ ਵੀ ਸਾਡਾ ਝੰਡਾ ਝੂਲਦਾ ਸੀ ਗੁਰੂ ਕਿਰਪਾ ਕਰੇ ਮਿਹਰ ਕਰੇ ਅਸੀਂ ਸਾਰੇ ਸ਼ੇਰੇ ਪੰਜਾਬ ਨੂੰ ਹਮੇਸ਼ਾ ਆਪਣੇ ਚੇਤਿਆਂ ਦੇ ਵਿੱਚ ਰੱਖੀਏ ਜਿਹੜੇ ਵੀ ਸਾਡੇ ਬੰਦੇ ਸ਼ੇਰੇ ਪੰਜਾਬ ਲਈ ਕੁਝ ਵੀ ਕਰ ਰਹੇ ਉਹਨਾਂ ਦਾ ਸਹਯੋਗ ਕਰ